ਹਾਂਜੀ ਭਾਜੀ, ਆਹ ਜਿਹੜੇ ਅੰਬ ਆ, ਇਹ ਕਿਸ ਕਿਸਮ ਦੇ ਆ?
ਇਹ ਅਮਰਪਾਲੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇਹਦਾ ਪਕਾਈ ਪਕੂਈ ਦਾ ਕੋਈ ਟਾਈਮ?
ਪਕਾਈ, ਇਹ ਬੂਟੇ ਨੂੰ ਪੱਕਿਆ ਤੋੜਦੇ, ਬਹੁਤ ਮਿਠਾਸ ਹੁੰਦੀ ਹੈ।
ਅੱਛਾ, ਮਤਲਬ ਕਿ ਇਹਨੂੰ
ਹਾਂ ਜੀ, ਪਕਾਉਣਾ ਟੇਸਟ ਹੀ ਵੱਖਰਾ ਹੁੰਦਾ। ਅੱਛਾ। ਏਦਾਂ ਹੀ ਪੱਕ ਜਾਣਾ ਜੀ।
ਆਪਣੇ ਆਪ ਪੱਕ ਜਾਂਦਾ।
ਆਪਣੇ ਆਪ ਪੱਕਦਾ।
ਠੀਕ ਹੈ ਜੀ।
ਇਹਦਾ ਟੇਸਟ ਹੀ ਵੱਖਰਾ ਹੁੰਦਾ ਵਾ।
ਕਿੰਨੇ ਕੁ ਬੂਟੇ ਲਾਏ ਤੁਸੀਂ?
ਅਸੀਂ ਤਾਂ ਆਪਣੇ ਘਰ ਵਾਸਤੇ ਤੇ ਇੱਕ ਦੋ ਹੀ ਲਾਏ, ਇੱਕ ਹੀ ਲਾਇਆ ਵਾ। ਹਾਂ। ਬਾਕੀ ਉਹ ਕਿੰਨੂ ਲਾਏ ਘਰ ਵਾਸਤੇ ਖਾਣ ਨੂੰ।
ਠੀਕ, ਠੀਕ ਹੈ, ਮਤਲਬ ਕਿ ਤੁਹਾਡਾ ਫਰੂਟ ਨਾਲ ਜ਼ਿਆਦਾ ਪਿਆਰ ਹੈ।
ਉਹਦਾ ਹੈ ਵੈਰਾਈਟੀ ਬਹੁਤ ਵਧੀਆ।
ਹਾਂਜੀ। ਚਲੋ, ਬਹੁਤ ਵਧੀਆ।
ਆਹ ਨਾਲ ਦਾ ਬੂਟਾ ਕਾਹਦਾ?
ਇਹ ਚੀਕੂ ਦਾ।
ਅੱਛਾ, ਅੱਛਾ।
ਹਾਂਜੀ।
ਇਹਦਾ ਮਤਲਬ ਚੀਕੂ ਵੀ ਘਰ ਦੇ ਹੀ ਖਾਂਦੇ ਨੇ।
ਚੀਕੂ ਵੀ ਘਰ ਦੇ ਖਾਂਦੇ, ਹੁਣ ਲੱਗਾ ਚੀਕੂ ਓਦਾਂ। ਆਹ ਵੇਖੋ ਲੱਗਣ ਡਿਆ ਕਿੰਨਾ।
ਅੱਛਾ।
ਆਹ ਵੇਖੋ, ਆਹ ਚੀਕੂ ਹੁਣ ਲੱਗ ਜਾਣਾ ਗਾੜੀ।
ਅੱਛਾ, ਇਹ ਚੀਕੂ ਆ।
ਹਾਂਜੀ, ਚੀਕੂ ਆ।
ਕਿਆ ਬਾਤ ਹੈ ਜੀ।
ਤੇ ਉਹ ਸਾਡੇ ਕੋਲ ਹੈਗਾ ਵਾ ਕਿੰਨੂ, ਉਹ ਬਹੁਤ ਲੱਗਦਾ।
ਅੱਛਾ, ਅੱਛਾ।
ਆਹ ਕਿਹੜਾ ਕਿੰਨੂਆਂ ਦਾ ਬੂਟਾ? ਆਹ ਹੋਰ ਵੀ ਕੁਛ ਹੈਗਾ।
ਕਿੰਨੂ ਆ। ਉਹ ਵੇਖੋ, ਸੇਬ ਵੀ ਲੱਗੇ ਹਰੇ।
ਅੱਛਾ, ਕਿਆ ਬਾਤ ਹੈ।
ਉਹ ਵੇਖੋ ਸੇਬ ਲੱਗੇ। ਚਲੋ ਸੇਬ ਲੱਗੇ ਵੇਖੋ।
ਆਹ ਹਰੇ।
ਇਹ ਵਾਹਵਾ ਮੋਟੇ ਹੋ ਜਾਂਦੀ ਹੈ।
ਠੀਕ, ਠੀਕ, ਠੀਕ ਹੈ ਜੀ।
ਆਹ ਵੇਖੋ ਸੇਬ ਲੱਗੇ ਕਿ ਨਹੀਂ?
ਆਹ ਹਰੇ ਸੇਬ ਹੈ, ਹੈ ਨਾ?
ਹਰੇ ਸੇਬ ਆ। ਇਹ ਵਾਹਵਾ ਮੋਟਾ ਹੋ ਜਾਣਾ।
ਠੀਕ, ਠੀਕ, ਠੀਕ ਹੈ ਜੀ।
ਆਹ ਕਿੰਨੂ ਜੋ, ਕਿੰਨੂ ਬੜਾ ਫਲਦਾ ਜਿਹੜਾ।
ਠੀਕ ਹੈ ਜੀ।
ਆਹ ਵੇਖੋ ਨਿੱਕੇ ਨਿੱਕੇ ਲੱਗ ਗਏ ਹੁਣ। ਆਹ ਵੇਖੋ। ਹਾਂਜੀ।
ਆਹ ਦੇਖੋ ਜੀ।
ਅਮਰੂਦ ਵੀ ਹੁਣ ਲੱਗਣ ਡਏ ਆ। ਠੀਕ। ਅਮਰੂਦ ਵੀ ਆਪਣਾ ਘਰ ਵਾਸਤੇ ਏਦਾਂ ਦੇ ਬੂਟੇ ਲਾ ਸਕਦੇ।
ਚਲੋ, ਬਹੁਤ ਵਧੀਆ ਜੀ, ਬਹੁਤ ਸੋਹਣਾ, ਬਹੁਤ ਤੁਹਾਡਾ ਉਪਰਾਲਾ ਵਧੀਆ ਜੀ, ਜਿਹੜਾ ਤੁਸੀਂ ਇੰਨਾ ਸੋਹਣਾ ਫਰੂਟ ਨਾਲ ਪਿਆਰ ਕਰਦੇ, ਫਰੂਟ ਦੇ ਬੂਟਿਆਂ ਨਾਲ। ਇਹ ਮਤਲਬ ਕਿ ਪੀਲਾ ਵੀ ਆ ਤੇ ਲਾਲ ਵੀ ਆ।
ਇਹ ਜੰਨਤ ਜਿਹੜੀ ਹੈ ਨਾ, ਇਹ ਸਭ ਤੋਂ ਵਧੀਆ ਵੈਰਾਈਟੀ ਗਿਣੀ ਗਈ ਆਪਣੀ।
ਹਾਂਜੀ। ਠੀਕ ਹੈ ਜੀ।
ਇਹ ਚ ਇਹਦੀ ਮਿਠਾਸ ਬਹੁਤ ਜ਼ਿਆਦਾ ਹੁੰਦੀ ਹੈ, ਇੱਕ ਦਾ ਬੜਾ ਬੜਾ ਦਵਾਣਾ। ਉਹ ਸਸਤਾ, ਇਹਦਾ ਰੇਟ ਵੀ ਜ਼ਿਆਦਾ।
ਅੱਛਾ ਜੀ। ਤੇ ਇਹਦਾ ਸਾਈਜ਼ ਵਗੈਰਾ ਕਿੰਨਾ ਕੁ ਹੁੰਦਾ?
ਇਹਦਾ ਸਾਈਜ਼ ਆਹ ਦੂਜੀ ਵਾਰੀ ਇਹਦਾ ਐਡਾ ਕੁ ਹੋ ਜਾਂਦਾ ਐਡਾ।
ਅੱਛਾ।
5 ਕਿਲੋ ਦਾ ਇਹਦਾ।
5 ਕਿਲੋ ਦਾ ਹੋਇਆ।
ਹਾਂਜੀ।
ਬਹੁਤ ਵਧੀਆ ਜੀ। ਤੇ ਇਹ ਜਿਹੜੀ ਕਾਸ਼ਤ ਹੈ, ਇਹ ਪੰਜਾਬ 'ਚ ਹੀ ਹੁੰਦੀ ਜਾਂ ਹੋਰ ਵੀ ਕਿਤੇ ਹੁੰਦੀ ਹੈ?
ਸਾਰੇ ਹੋ ਜਾਂਦਾ, ਜਲੰਧਰ ਹੀ ਹੁੰਦਾ।
ਅੱਛਾ, ਇਹ ਤੁਸੀਂ ਕਦੋਂ ਤੋਂ ਬੀਜਣਾ ਸ਼ੁਰੂ ਕੀਤਾ ਨਾ?
ਸਾਨੂੰ ਹੋ ਗਿਆ 5-6 ਸਾਲ।
ਅੱਛਾ, ਇਹ ਮਤਲਬ ਕਿ ਜੰਨਤ 'ਚ ਉਦੋਂ ਤੋਂ ਚੱਲਦਾ ਪਿਆ?
ਜੰਨਤ ਤੇ ਚੱਲਦਾ।
ਇਹਦੀ ਮਿਠਾਸ ਵਗੈਰਾ ਕਿੱਦਾਂ ਦੀ?
ਮਿਠਾਸ ਜ਼ਿਆਦਾ।